ਗੁਰ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ।
ਸਾਡੇ ਸ਼ਹਿਰ ਸਮਰਾਲੇ ਤੋਂ ਹਰ ਐਤਵਾਰ ਨੂੰ ਤੇ ਸੰਗ੍ਰਾਂਦ ਵਾਲੇ ਦਿਨ ਹਮੇਸ਼ਾ ਜਿਹੜਾ ਸੰਗਤ ਆ, ਉਹ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦਰਸ਼ਨਾਂ ਵਾਸਤੇ ਜਾਂਦੀ ਆ। ਇਲਾਕੇ ਦੇ ਵਿੱਚੋਂ ਹੁੰਮ ਹੁਮਾ ਕੇ ਲੋਕ ਆਉਂਦੇ ਨੇ ਦਰਸ਼ਨਾਂ ਲਈ। ਤੇ ਇਸ ਵਾਰ ਭਾਦੋਂ ਦੀ ਸੰਗ੍ਰਾਂਦ ਦੇ ਵੇਲੇ ਮੈਂ ਵੀ ਸੋਚਿਆ ਕਿ ਮੈਂ ਵੀ ਦਰਸ਼ਨ ਕਰਕੇ ਆਵਾਂ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਭਾਦੋਂ ਦੀ ਸੰਗ੍ਰਾਂਦ ਤੇ ਇੰਨਾ ਕੁ ਇਕੱਠ ਸੀਗਾ ਸਾਡੇ ਸਟੇਸ਼ਨ ਤੋਂ, ਸਮਰਾਲੇ ਤੋਂ, ਇਲਾਕੇ ਤੋਂ ਸੰਗਤਾਂ ਦਾ, ਮੈਂ ਕਹਿੰਦਾ ਬਿਆਨ ਨਹੀਂ ਕਰ ਹੋਣਾ। ਔਰ ਉਸ ਤੋਂ ਵੀ ਕਿਤੇ ਜ਼ਿਆਦਾ ਇਕੱਠ ਮੈਂ ਉੱਥੇ ਜਾ ਕੇ ਦੇਖਿਆ ਕਿ ਦਰਬਾਰ ਸਾਹਿਬ ਵੀ ਐਤਕੀ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਸੀਗੀ। ਇੱਕ ਵਿਅਕਤੀ ਲਾਈਨ 'ਚ ਲੱਗਦਾ ਸੀ ਤਾਂ 3-3, 4-4 ਘੰਟਿਆਂ ਦੇ ਬਾਅਦ ਜਾ ਕੇ ਕਿਤੇ ਉਸ ਦੀ ਵਾਰੀ ਆਉਂਦੀ ਸੀ ਮੱਥਾ ਟੇਕਣ ਦੀ। ਗੁਰੂ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਸੀਸ ਝੁਕਾਉਣ ਨੂੰ ਇੰਨਾ ਸਮਾਂ ਲੱਗ ਜਾਂਦਾ ਸੀਗਾ। ਤੇ ਹਰ ਵਾਰੀ ਸੰਗਰਾਂਦ ਨੂੰ ਇੰਨਾ ਹੀ ਇਕੱਠ ਹੁੰਦਾ, ਪਰ ਹਰ ਐਤਵਾਰ ਨੂੰ ਵੀ ਇੰਨਾ ਹੀ ਇਕੱਠ ਹੁੰਦਾ ਤੇ ਆਮ ਦਿਨ ਤਿਉਹਾਰਾਂ ਨੂੰ ਤਾਂ ਇਕੱਠ ਹੁੰਦਾ ਹੀ ਹੁੰਦਾ। ਸਮਰਾਲੇ ਤੋਂ ਸੰਗਤ ਰੇਲ ਦੇ ਵਿੱਚ ਜਾਂਦੀ ਆ, ਤੁਰਦੀ ਆ ਹਰ ਰੋਜ਼। ਵੈਸੇ ਤਾਂ ਦਰਬਾਰ ਸਾਹਿਬ ਨੂੰ ਸਾਡੇ ਦੋ ਟ੍ਰੇਨਾਂ ਸਮਰਾਲੇ ਰੁਕਦੀਆਂ ਨੇ, ਜਿਹੜੀਆਂ ਹਰ ਰੋਜ਼ ਲੈ ਕੇ ਜਾਂਦੀਆਂ ਨੇ ਦਰਬਾਰ ਸਾਹਿਬ ਦਰਸ਼ਨਾਂ ਵਾਸਤੇ। ਤੇ ਮਗਰ ਹਰ ਸੰਗਰਾਂਦ ਨੂੰ ਜਿੱਥੇ ਸੰਗਤ ਜਾਂਦੀ ਆ, ਉੱਥੇ ਹੀ ਇਹ ਸਾਰਾ ਹੀ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਵੀ ਹਰ ਟ੍ਰੇਨ ਦੇ ਵਿੱਚ ਬੈਠਾ ਯਾਤਰੂ, ਉਹ ਕਿਤੋਂ ਵੀ ਚੱਲ ਕੇ ਆਇਆ, ਉਸ ਨੂੰ ਲੰਗਰ ਛਕਾਇਆ ਜਾਵੇ। ਉਹਦੇ ਕੋਲ ਲੰਗਰ ਹੈ ਜਾਂ ਨਹੀਂ, ਉਹ ਪ੍ਰਸ਼ਾਦਾ ਘਰੋਂ ਲੈ ਕੇ ਆਇਆ ਕਿ ਨਹੀਂ, ਪਰ ਸੰਗਤਾਂ ਵੱਲੋਂ ਖਾਸ ਕਰਕੇ ਸ਼ਮਸ਼ਪੁਰ, ਜਿਸ ਪਿੰਡ ਦੀ ਜ਼ਮੀਨ ਦੇ ਉੱਤੇ ਸਮਰਾਲੇ ਦਾ ਸਟੇਸ਼ਨ ਬਣਿਆ ਹੋਇਆ, ਛੋਟੇ ਸਮਰਾਲੇ ਦੀ ਜ਼ਮੀਨ, ਉਸ ਜ਼ਮੀਨ ਦੇ ਨਾਲ ਦਾ ਲੱਗਦਾ ਪਿੰਡ ਸ਼ਮਸ਼ਪੁਰ, ਉੱਥੋਂ ਦੀ ਸੰਗਤ ਆ ਜਿਹੜਾ ਹਰ ਵਾਰ ਲੰਗਰ ਲੈ ਕੇ ਆਉਂਦੀ ਆ ਤੇ ਹਰ ਸੰਗਰਾਂਦ ਨੂੰ ਲੰਗਰ ਛਕਾਉਂਦੀ ਆ। ਤੇ ਲੰਗਰ ਦੇ ਵਿੱਚ ਭਾਂਤ ਭਾਂਤ ਦੀਆਂ ਚੀਜ਼ਾਂ ਹੁੰਦੀਆਂ ਨੇ, ਜਿੱਥੇ ਇਸ ਵਾਰ ਲੰਗਰ ਦੇ ਵਿੱਚ ਤਾਂ ਧੰਨ ਧੰਨ ਹੋਈ ਪਈ ਸੀ। ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਤੇ ਹੋਰ ਪਤਾ ਨਹੀਂ ਕਿੰਨਾ ਕੁਝ ਸੀਗਾ ਖਾਣ ਨੂੰ, ਜਿਹੜਾ ਸੰਗਤ ਲਈ ਪ੍ਰਸ਼ਾਦ ਦੇ ਰੂਪ ਦੇ ਵਿੱਚ ਵੰਡਿਆ ਗਿਆ। ਕੜਾਹ ਪ੍ਰਸ਼ਾਦ, ਦਾਣਾ, ਪਕੌੜੀ ਮਦਾਣਾ ਔਰ ਉਸ ਤੋਂ ਬਿਨਾਂ ਬਿਸਕੁਟ, ਜਲ ਜੀਰਾ, ਪਾਣੀ ਦਾ ਪ੍ਰਬੰਧ, ਦਾਲਾਂ ਸਬਜ਼ੀਆਂ ਦਾ ਪ੍ਰਬੰਧ, ਚਾਹ ਦਾ ਪ੍ਰਬੰਧ, ਲੱਸੀ ਦਾ ਪ੍ਰਬੰਧ, ਮਤਲਬ ਇੰਨਾ ਕੁਝ ਖਾਣ ਨੂੰ ਸੰਗਤਾਂ ਵੱਲੋਂ ਲੈ ਕੇ ਗਈਆਂ। ਹੋਰ ਵੀ ਸੰਗਤਾਂ ਨੇ ਬੜਾ ਯੋਗਦਾਨ ਪਾਇਆ ਹੋਇਆ ਸੀ, ਵੱਖ-ਵੱਖ ਥਾਵਾਂ ਤੋਂ ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਸਪੈਸ਼ਲ ਵੀ ਲਾਏ ਗਏ ਸੀਗੇ। ਪਰ ਜਿਹੜੀ ਸ਼ਮਸ਼ਪੁਰ ਸੰਗਤ ਵੱਲੋਂ ਵੀ ਲੰਗਰ ਬਹੁਤ ਕਮਾਲ ਔਰ ਸਭ ਲਈ, ਇੱਥੋਂ ਤੱਕ ਕਿ ਰੇਲ ਦੇ ਵਿੱਚ ਬੈਠਣ ਵਾਲੀ ਸੰਗਤ ਨੂੰ ਵੀ, ਯਾਤਰਾ ਵਿੱਚ ਜਿਹੜੀ ਸੰਗਤ ਮੱਥਾ ਟੇਕਣ ਜਾਂਦੀ ਹੈ ਦਰਬਾਰ ਸਾਹਿਬ, ਉਹਨਾਂ ਲਈ ਵੀ, ਔਰ ਜਿਹੜੀ ਯਾਤਰੂ ਸਟੇਸ਼ਨਾਂ ਦੇ ਉੱਤੇ ਖੜ੍ਹੇ ਸੀਗੇ, ਜਿੱਥੇ ਮਰਜ਼ੀ ਸਮਰਾਲੇ ਤੋਂ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਤੱਕ ਜਿੰਨੇ ਸਟੇਸ਼ਨ ਆਉਂਦੇ ਸੀ, ਸਾਰੇ ਸਟੇਸ਼ਨਾਂ 'ਤੇ ਉੱਤਰ ਉੱਤਰ ਕੇ ਵੀ ਲੰਗਰ ਛਕਾਇਆ ਗਿਆ। ਤੁਸੀਂ ਇਹ ਹਿਸਾਬ ਲਾ ਲਓ ਵੀ ਕਿੰਨਾ ਕੁ ਲੰਗਰ ਹੋਣਾ ਤਿਆਰ ਕਰਕੇ ਲੈ ਕੇ ਗਈ ਸੰਗਤ, ਔਰ ਸਾਰਾ ਪ੍ਰਸ਼ਾਦਾ ਤਿਆਰ ਕਰਾ ਕੇ ਸੰਗਤ ਕਿੰਨੇ ਦਿਨ ਪਹਿਲਾਂ ਤਿਆਰੀਆਂ ਸ਼ੁਰੂ ਕਰ ਦਿੰਦੀ ਹੋਊਗੀ, ਤਾਂ ਲੰਗਰ ਛਕਾਉਂਦੀ ਹੋਊਗੀ। ਅਤੇ ਸਾਡੇ ਸਮਰਾਲਾ ਸਟੇਸ਼ਨ ਤੋਂ ਟ੍ਰੇਨ ਜਿਹੜੀ ਆ, ਉਹ ਇਸ ਵਾਰ ਜਿਹੜੀ 8:05 'ਤੇ ਆਉਂਦੀ ਆ, 20 ਮਿੰਟ ਲੇਟ ਸੀਗਾ, ਜਿਸ ਦਾ ਇੰਤਜ਼ਾਰ ਇਸ ਵਾਰ ਕਾਫੀ ਕਰਨਾ ਪਿਆ ਸੰਗਤਾਂ ਨੂੰ। ਪਰ ਜਦੋਂ ਸੰਗਤਾਂ ਨੂੰ ਰੇਲ ਦਿਖਾਈ ਦਿੱਤੀ ਤਾਂ ਸੰਗਤਾਂ ਦੇ ਵਿੱਚ ਖੁਸ਼ੀ ਆਈ ਅਤੇ ਜੈਕਾਰੇ ਛੱਡੇ ਗਏ ਕਿ ਉਹ ਟ੍ਰੇਨ ਆ ਗਈ ਆ, ਜਿਸ ਟ੍ਰੇਨ ਨੇ ਸਾਨੂੰ ਸਾਡੇ ਗੁਰੂ ਨਾਲ ਮਿਲਾਉਣਾ, ਸਾਨੂੰ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਣੇ ਨੇ। ਬਸ ਫਿਰ ਸਕਿੰਟਾਂ ਦੇ ਵਿੱਚ ਇਹ ਟ੍ਰੇਨ ਆਉਂਦੀ ਸਾਰ ਨਾਲ ਦੀ ਨਾਲੇ ਚੱਲ ਪਈ, ਕਿਉਂਕਿ ਸਮਾਂ ਪਹਿਲਾਂ ਹੀ ਲੇਟ ਸੀਗੀ ਅਤੇ ਸਾਨੂੰ ਆਪਣਾ ਚੱਕ ਕੇ ਸਮਾਨ ਰੱਖਣ ਦਾ ਵੀ ਕੁਝ ਕੁ ਸੈਕਿੰਡ ਮਿਲੇ ਨੇ, ਜਿਹਦੇ ਵਿੱਚ ਸੰਗਤਾਂ ਨੇ ਭੱਜ ਭੱਜ ਕੇ ਸਾਰਾ ਸਮਾਨ ਰੇਲ ਦੇ ਵਿੱਚ ਲੱਦ ਲਿਆ। ਔਰ ਮਤਲਬ ਇੰਨੇ ਕੁ ਸ਼ਰਧਾਵਾਨ ਸੰਗਤਾਂ ਦੇ ਵਿੱਚ ਸ਼ਰਧਾ ਦੇਖੀ, ਮੁੰਡਿਆਂ 'ਚ ਉਤਸ਼ਾਹ ਦੇਖਿਆ, ਲੋਕਾਂ ਦੀ ਸੇਵਾ ਭਾਵਨਾ ਦੇਖੀ, ਮਨ ਰੂਹ ਬਾਗੋ ਬਾਗ ਹੋ ਗਿਆ। ਮੈਨੂੰ ਇਸ ਵਾਰ ਜਿਹੜੇ ਦਰਸ਼ਨ ਕਰਵਾਏ, ਉਹ ਸਾਡੇ ਮੇਰੇ ਮਾਸੜ ਜੀ ਸਰਦਾਰ ਜਗਦੇਵ ਸਿੰਘ ਮਾਨਕੀ ਜੀ ਨੇ ਕਰਵਾਏ। ਉਹਨਾਂ ਨੇ ਮੇਰੀ ਇਹ ਟਿਕਟਾਂ ਕਰਵਾ ਕੇ ਰੱਖੀਆਂ ਹੋਈਆਂ ਸੀ ਕਿ ਕੁਲਵੀਰ ਜੀ, ਇਸ ਵਾਰ ਤੁਹਾਡੇ ਵੀ ਦਰਸ਼ਨ ਜਿਹੜੇ ਕਰਵਾਉਣੇ ਨੇ ਅਤੇ ਤੁਸੀਂ ਵੀ ਸਾਡੇ ਨਾਲ ਸੰਗਤ 'ਚ ਜਾਣਾ, ਕਿਉਂਕਿ ਵੱਖ-ਵੱਖ ਪਿੰਡਾਂ 'ਚੋਂ ਮਾਨਕੀ, ਬਘੌਰ, ਪਤਾ ਨਹੀਂ ਸਮਰਾਲਾ, ਛੋਟਾ ਸਮਰਾਲਾ, ਹਰ ਜਗ੍ਹਾ ਤੋਂ, ਜਿਵੇਂ ਮੁਸ਼ਕਾਬਾਦ, ਖੀਰਨੀਆਂ, ਹਰ ਥਾਂ ਥਾਂ ਤੋਂ ਸੰਗਤ ਆਉਂਦੀ ਆ। ਔਰ ਜਦੋਂ ਹੀ ਟ੍ਰੇਨ ਚੱਲੀ, ਚੱਲਦੀ ਸਾਰ ਸਭ ਤੋਂ ਪਹਿਲਾਂ ਵਿੱਚ ਨਾਮ ਜਾਪ ਸ਼ੁਰੂ ਹੋਇਆ। ਸਭ ਨੇ ਨਾਮ ਜਪਣਾ ਸ਼ੁਰੂ ਕੀਤਾ ਅਤੇ ਖਾਸ ਕਰਕੇ ਗ੍ਰੰਥੀ ਸਿੰਘਾਂ ਨੇ ਅਤੇ ਜਥੇ ਦੇ ਮੁਖੀਆਂ ਨੇ ਟ੍ਰੇਨ ਦੇ ਵਿੱਚ ਬੈਠਦੇ ਸਾਰ ਸਭ ਤੋਂ ਪਹਿਲਾਂ ਨਾਮ ਜਪਣਾ ਸ਼ੁਰੂ ਕਰਤਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਦਾ ਜਾਪ ਜਪਾਇਆ ਗਿਆ ਔਰ ਸਾਰੀ ਸੰਗਤ, ਸਾਰੀ ਟ੍ਰੇਨ ਜਿਹੜੀ ਸੀਗੀ, ਉਹ ਆਪਣੇ ਪੈਰਾਂ 'ਤੇ ਖੜ੍ਹੀ ਹੋ ਗਈ ਅਤੇ ਕੁਝ ਸਮਾਂ ਅੱਧਾ ਪੌਣਾ ਘੰਟਾ ਨਾਮ ਜਪਿਆ ਗਿਆ। ਫਿਰ ਉਸ ਤੋਂ ਬਾਅਦ ਜਿਹੜੇ ਜਿੰਨਾ ਵੀ ਪ੍ਰਸ਼ਾਦਾ ਲਿਆਂਦਾ ਗਿਆ ਸੀ ਪਕਾ ਕੇ, ਜਾਂ ਕਿਸੇ ਨੇ ਕੋਈ ਵੀ, ਚਾਹੇ ਜਲ ਜੀਰਾ ਹੋਵੇ, ਬਿਸਕੁਟ ਹੋਵੇ, ਭੁਜੀਆ ਹੋਵੇ, ਬਦਾਣਾ ਹੋਵੇ, ਕੜਾਹ ਪ੍ਰਸ਼ਾਦ ਹੋਵੇ ਜਾਂ ਦਾਲ ਰੋਟੀ ਸਬਜ਼ੀ ਹੋਵੇ, ਹਰ ਚੀਜ਼ ਦਾ ਜਿਹੜਾ ਉਹ ਭੋਗ ਲਾਇਆ। ਪਹਿਲਾਂ ਬਾਬਾ ਜੀ ਨੇ ਅਰਦਾਸ ਕੀਤੀ, ਭੋਗ ਲੱਗਿਆ, ਫਿਰ ਉਸ ਤੋਂ ਬਾਅਦ ਸੰਗਤਾਂ ਦੇ ਵਿੱਚ ਭੋਗ ਵਰਤਾਇਆ ਗਿਆ।
ਤੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10।
ਸਰਬ ਦੇ ਭਲੇ ਦੀ ਅਰਦਾਸ ਕੀਤੀ ਗਈ। ਹਰ ਆਈ ਸੰਗਤ ਦੀ ਯਾਤਰਾ ਸਫਲ ਹੋਵੇ, ਉਸ ਦੀ ਅਰਦਾਸ ਕੀਤੀ ਗਈ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ,
ਚਿੱਤ ਆਵੈ ਚਿੱਤ ਆਵਨ ਕਾ ਸਦਕ ਜਾਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀਓ। ਧੰਨ ਧੰਨ ਗੁਰੂ ਗਰੀਬ ਨਵਾਜ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਮਹਾਰਾਜ ਜੀ, ਆਪ ਜੀਆਂ ਦੇ ਪਵਿੱਤਰ ਚਰਨ ਕਮਲਾਂ ਅੰਦਰ ਅਰਦਾਸ ਜੋਦੜੀ ਬੇਨਤੀ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ, ਭਾਦਰੋਂ ਮਹੀਨੇ ਦੀ ਸੰਕਰਾਂਤ ਨੂੰ ਮੁੱਖ ਰੱਖਦਿਆਂ ਪਾਤਸ਼ਾਹ ਮਹਾਰਾਜ ਜੀਓ, ਆਪ ਜੀ ਦੀਆਂ ਪਿਆਰੀਆਂ ਪਿਆਰੀਆਂ ਸੰਗਤਾਂ ਦੂਰੋਂ ਨੇੜਿਓਂ ਚੱਲ ਕਰਕੇ ਆਪ ਜੀ ਦੇ ਹਰਮੰਦਰ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ ਯਾਤਰਾ ਕਰ ਰਹੀਆਂ ਹਨ। ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨੀ ਜੀ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਜੀ, ਸਭਨਾਂ ਦੀਆਂ ਯਾਤਰਾਵਾਂ ਸਫਲ ਕਰਨੀਆਂ ਪਾਤਸ਼ਾਹ ਮਹਾਰਾਜ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਪੂਰੇ ਜੈਕਾਰਿਆਂ ਨਾਲ ਰੇਲ ਗੂੰਜ ਉੱਠੀ। ਪੰਜ ਸਿੰਘਾਂ ਨੇ ਜੈਕਾਰੇ ਛੱਡੇ, ਸਭ ਨੇ ਜੈਕਾਰਿਆਂ ਦਾ ਜਵਾਬ ਫਤਿਹ 'ਚ ਦਿੱਤਾ ਔਰ ਫਿਰ ਪ੍ਰਸ਼ਾਦ ਆ ਜਿਹੜਾ ਉਹਦਾ ਭੋਗ ਲਾ ਕੇ ਸੰਗਤਾਂ ਦੇ ਵਿੱਚ ਵਰਤਾਉਣਾ ਸ਼ੁਰੂ ਕਰਤਾ। ਗੁਰੂ ਘਰ ਤੋਂ ਪ੍ਰਸ਼ਾਦ ਤਿਆਰ ਹੋ ਕੇ ਆਇਆ, ਸੰਗਤਾਂ ਨੇ ਉਹ ਛਕਿਆ। ਉਸ ਤੋਂ ਬਾਅਦ ਫਿਰ ਤਾਂ ਸੰਗਤਾਂ ਲੰਗਰ ਵੱਲ ਨੂੰ ਹੋ ਗਈਆਂ। ਸੇਵਾਦਾਰਾਂ ਨੇ ਤਨਦੇਹੀ ਨਾਲ ਸੇਵਾ ਨਿਭਾਈ। ਮਨ ਇੰਨਾ ਕੁ ਸੰਤੁਸ਼ਟ ਹੋਇਆ ਸੰਗਤਾਂ ਦੀ ਸੇਵਾ ਦੇਖ ਕੇ ਔਰ ਸੰਗਤਾਂ ਵੱਲੋਂ ਤਿਆਰ ਕੀਤੇ ਗਏ ਪ੍ਰਸ਼ਾਦਾ ਪਾਣੀ ਤੋਂ ਇੰਨਾ ਕੁ ਮਨ ਖੁਸ਼ ਹੋਇਆ, ਕਿਉਂਕਿ ਹਰ ਰੂਹ ਨੂੰ ਮੈਂ ਤ੍ਰਿਪਤ ਹੁੰਦਾ ਦੇਖਿਆ। ਜਿੱਥੇ ਟ੍ਰੇਨਾਂ ਦੇ ਵਿੱਚ ਚੋਰ ਹੁੰਦੇ ਨੇ, ਡਾਕੂ ਹੁੰਦੇ ਨੇ, ਲੁੱਟਾਂ ਖੋਹਾਂ ਕਰਨ ਵਾਲੇ ਹੁੰਦੇ ਨੇ, ਚੜ੍ਹ ਜਾਂਦੇ ਨੇ ਟ੍ਰੇਨਾਂ ਦੇ ਵਿੱਚ, ਲੋਕਾਂ ਨੂੰ ਲੰਗਰ ਮਿਲ ਰਿਹਾ ਸੀ। ਲੋਕਾਂ ਨੂੰ ਉਹ ਲੰਗਰ ਮਿਲ ਰਿਹਾ ਸੀ ਜਿਹੜਾ ਕਿ ਮੁੱਲ ਨਹੀਂ ਸ਼ਾਇਦ ਇੰਨਾ ਵਧੀਆ ਲੰਗਰ ਮਿਲਦਾ। ਤੁਸੀਂ ਮੁੱਲ ਢਾਬਿਆਂ 'ਤੇ ਰੋਟੀਆਂ ਨਹੀਂ ਇੰਨਾ ਖੂਬਸੂਰਤ ਹੁੰਦੀਆਂ, ਇੰਨਾ ਪ੍ਰਸ਼ਾਦਾ ਵਧੀਆ ਨਹੀਂ ਹੁੰਦਾ ਜਿੰਨਾ ਸੰਗਤ ਨੇ ਆਈ ਸੰਗਤ ਨੂੰ ਛਕਾਇਆ ਜਾਂ ਯਾਤਰੂਆਂ ਨੂੰ ਛਕਾਇਆ। ਮੈਂ ਕਹਿੰਦਾ ਹਰ ਵਿਅਕਤੀ ਨਾਲ ਜਿਹਦੇ ਨਾਲ ਮੈਂ ਗੱਲਬਾਤ ਕਰਦਾ ਸੀਗਾ ਕਿ ਤੁਹਾਨੂੰ ਖਾਣਾ ਕਿੱਦਾਂ ਦਾ ਲੱਗਿਆ, ਸੰਗਤ ਦੀ ਸੇਵਾ ਕਿੱਦਾਂ ਦੀ ਲੱਗੀ, ਹਰ ਚਿਹਰਾ ਖਿੜਿਆ ਪਿਆ ਸੀਗਾ ਜਦੋਂ ਪ੍ਰਸ਼ਾਦਾ ਪਾਣੀ ਉਹ ਖਾ ਰਹੇ ਸੀ, ਛਕ ਰਹੇ ਸੀਗੇ ਤੇ ਹਰ ਰੂਹ ਤ੍ਰਿਪਤ ਹੋ ਰਹੀ ਸੀਗੀ। ਮਤਲਬ ਜਿੰਨੇ ਵੀ ਯਾਤਰੂ, ਚਲੋ, ਕਿਉਂਕਿ ਉਹਨਾਂ ਨੇ ਤਾਂ ਅੰਦਾਜ਼ਾ ਹੀ ਨਹੀਂ ਸੀ ਲਾਇਆ ਕਿ ਅੱਜ ਅਸੀਂ ਸਫ਼ਰ ਕਰਾਂਗੇ, ਅੰਮ੍ਰਿਤਸਰ ਵੱਲ ਨੂੰ ਜਾ ਰਹੇ ਹਾਂ। ਹਰ ਰੋਜ਼ ਕੋਈ ਸਫ਼ਰ ਕਰਦਾ ਹੋਊ, ਕੋਈ ਕਦੇ ਕਦੇ ਸਫ਼ਰ ਕਰਦਾ ਹੋਊਗਾ, ਪਰ ਉਹਨਾਂ ਨੇ ਆਪਣੇ ਤਰੀਕੇ ਨਾਲ, ਹਰ ਬੰਦਾ ਆਪਣੇ ਘਰੋਂ ਰੋਟੀ ਪਕਾ ਕੇ ਲੈ ਕੇ ਜਾਂਦਾ ਤੇ ਵੀ ਭਾਈ ਹਾਂ, ਸਾਡਾ ਇੰਨੇ ਟਾਈਮ ਦਾ ਸਫ਼ਰ ਆ, ਤੇ ਇਸ ਟ੍ਰੇਨ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਖਾਣਾ ਮਿਲਦਾ ਵੀ ਨਹੀਂ ਹੈਗਾ ਕਿ ਰਸਤੇ ਦੇ ਵਿੱਚ ਯਾਤਰੂਆਂ ਨੂੰ ਕੋਈ ਚਾਹ ਦਾ ਪ੍ਰਬੰਧ ਹੋਵੇ ਜਾਂ ਰੋਟੀ ਦਾ ਪ੍ਰਬੰਧ ਹੋਵੇ। ਪਰ ਅੱਜ ਹੈਰਾਨ ਹੋਏ ਹੋਣਗੇ ਜਦੋਂ ਸੰਗਤ ਨੂੰ ਅਸੀਂ ਉਹ ਖਾਣਾ ਖਾਣ ਨੂੰ ਮਿਲਿਆ ਜਿਹੜਾ ਖਾਣਾ ਉਹ ਛੇਤੀ ਛੇਤੀ ਨਸੀਬ ਨਹੀਂ ਹੁੰਦਾ। ਜਿਵੇਂ ਕਿ ਹਜੇ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਪੰਜਾਬੀਆਂ ਦੇ ਘਰਾਂ 'ਚ ਵੀ ਨਹੀਂ ਚੱਲਿਆ, ਪਰ ਇਸ ਟ੍ਰੇਨ ਦੇ ਵਿੱਚ ਖੁੱਲ੍ਹਾ ਚੱਲ ਰਿਹਾ ਸੀਗਾ ਔਰ ਤ੍ਰਿਪਤ ਹੋ ਗਈ ਸੰਗਤ। ਪਹਿਲੀ ਗੱਲ ਤਾਂ ਇਹ ਆ ਵੀ ਹਰ ਪੰਜਾਬੀ ਦੀ ਇੱਛਾ ਹੁੰਦੀ ਆ ਕਿ ਸਰ੍ਹੋਂ ਦਾ ਸਾਗ ਖਾਣ ਨੂੰ ਮਿਲੇ, ਮੱਕੀ ਦੀ ਰੋਟੀ ਮਿਲੇ, ਪਰ ਉਹ ਇੱਕ ਸੀਜ਼ਨ ਵੱਲ ਸਾਡੇ ਘਰਾਂ ਦੇ ਵਿੱਚ ਆਮ ਮਿਲ ਜਾਂਦਾ ਖਾਣ ਨੂੰ। ਪਰ ਟ੍ਰੇਨ ਦੇ ਵਿੱਚ ਸੰਗਤ ਨੂੰ ਐਡਵਾਂਸ ਦੇ ਵਿੱਚ ਵੀ ਇਹ ਮੱਕੀ ਦੀਆਂ ਰੋਟੀਆਂ, ਸਰ੍ਹੋਂ ਦਾ ਸਾਗ, ਔਰ ਸਾਗ ਬਣਿਆ ਵੀ ਇੰਨਾ ਕੁ ਸਵਾਦ ਸੀਗਾ। ਮੈਂ ਵੀ ਜਦੋਂ ਛਕਿਆ ਸੀ ਤੇ ਮੈਂ ਵੀ ਵਾਓ ਵਾਓ ਕਰ ਰਿਹਾ ਸੀਗਾ ਕਿ ਆਨੰਦ ਆ ਗਿਆ। ਤਾਂ ਪਰ ਹਰ ਸੰਗਤ ਨੇ ਜਦੋਂ ਛਕਿਆ ਤੇ ਉਹਦੇ ਮੂੰਹ ਦੇ ਵਿੱਚ ਵੀ ਇਹੀ ਗੱਲ ਸੀਗੀ ਕਿ ਇੰਨਾ ਮਤਲਬ ਵਧੀਆ ਤੇ ਸਵਾਦਿਸ਼ਟ ਖਾਣਾ ਅਸੀਂ ਕਦੇ ਨਹੀਂ ਖਾਧਾ ਹੈਗਾ। ਕਿਉਂਕਿ ਪਤਾ ਨਹੀਂ ਕੀ ਹੁੰਦਾ, ਜਦੋਂ ਵੀ ਲੰਗਰ ਤਿਆਰ ਹੁੰਦਾ ਤੇ ਲੰਗਰ, ਗੁਰੂ ਦਾ ਲੰਗਰ ਆ ਜਿਹੜਾ, ਉਹਦੇ ਨਾਲੋਂ ਸਵਾਦ ਕੋਈ ਚੀਜ਼ ਹੋਰ ਲੱਗਦੀ ਵੀ ਨਹੀਂ ਹੁੰਦੀ। ਘਰਾਂ ਦੇ ਵਿੱਚ ਵੀ ਆਪਾਂ ਖਾਣਾ ਖਾਂਦੇ ਹਾਂ, ਪਰ ਜਦੋਂ ਅਸੀਂ ਲੰਗਰ ਛਕਦੇ ਹਾਂ ਤਾਂ ਸਾਡੇ ਅੰਦਰ ਇੱਕ ਮਨ ਦੇ ਵਿੱਚ ਭਾਵਨਾ ਪੈਦਾ ਹੁੰਦੀ ਆ। ਉਹ ਜਿਹੜੀ ਤ੍ਰਿਪਤੀ, ਉਹ ਜਿਹੜੀ ਭਾਵਨਾ ਸਾਨੂੰ ਉਸ ਖਾਣੇ ਨੂੰ ਪਚਾਉਣ ਦੇ ਵਿੱਚ ਕੰਮ ਕਰਦੀ ਆ ਜਾਂ ਖਾਣ ਵੇਲੇ ਸਵਾਦ ਲਿਆ ਦਿੰਦੀ ਆ, ਰੂਹ ਖਿੜ ਜਾਂਦੀ ਆ ਉਸ ਖਾਣੇ ਨੂੰ ਖਾਂਦੇ ਹੋਏ, ਉਹ ਮੈਂ ਦੇਖੀ। ਔਰ ਦੇਖੋ, ਕਮਾਲ ਦੀ ਗੱਲ ਹੈ ਵੀ ਸਟੇਸ਼ਨਾਂ ਦੇ ਉੱਤੇ ਵੀ ਲੰਗਰ ਵਰਤਾਇਆ ਗਿਆ, ਖੁੱਲ੍ਹਾ ਵਰਤਾਇਆ ਗਿਆ ਸਟੇਸ਼ਨਾਂ ਦੇ ਉੱਤੇ ਵੀ, ਤੇ ਵੀ ਆਈ ਗਈ ਸੰਗਤ ਨੂੰ ਹਰ ਬੰਦਾ ਭੱਜ ਭੱਜ ਕੇ ਆ ਕੇ ਲੰਗਰ ਛਕਦਾ ਸੀ ਵੀ ਸਾਨੂੰ ਲੰਗਰ ਮਿਲ ਜਾਵੇ। ਲੁਧਿਆਣੇ ਦੇ ਸਟੇਸ਼ਨ 'ਤੇ ਵੀ ਉੱਕਣੇ ਲੰਗਰ ਛਕਾਇਆ ਜਾ ਰਿਹਾ ਸੀਗਾ, ਕੜਾਹ ਪ੍ਰਸ਼ਾਦ ਦਿੱਤਾ ਜਾ ਰਿਹਾ ਸੀਗਾ ਲਗਾਤਾਰ। ਔਰ ਜਿਸ ਵਿਅਕਤੀ ਦੇ ਵੀ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਜਿਸ ਬੰਦੇ ਨੇ ਵੀ ਪ੍ਰਸ਼ਾਦੇ ਨੂੰ ਛਕਿਆ ਤਾਂ ਉਹ ਇਸ ਸੰਗਤ ਦੀ, ਇਸ ਟ੍ਰੇਨ ਦੇ ਵਿੱਚ ਕੰਮ ਕਰਨ ਵਾਲੇ ਹਰ ਉਸ ਸੇਵਾਦਾਰ ਦੀ ਸਿਫਤ ਕਰ ਰਿਹਾ ਸੀ, ਕਹਿ ਰਿਹਾ ਸੀ ਕਿ ਇਹੋ ਜਿਹਾ ਖਾਣਾ ਅਸੀਂ ਕਦੇ ਨਹੀਂ ਖਾਧਾ। ਔਰ ਲੱਸੀ ਜਿਹੜੀ ਕਾੜ੍ਹਨੀ ਦੀ ਲੱਸੀ, ਕਾੜ੍ਹੇ ਹੋਏ ਦੁੱਧ ਦੀ ਲੱਸੀ, ਔਰ ਮਿੱਠੀ ਲੱਸੀ, ਖੱਟੀ ਲੱਸੀ ਤੇ ਨਾਲ ਦੀ ਨਾਲ ਨਮਕ ਤੇ ਜੀਰੇ ਵਾਲੀ ਲੱਸੀ, ਤਿੰਨੇ ਲੱਸੀਆਂ ਵੱਖ-ਵੱਖ ਚੱਲ ਰਹੀਆਂ ਸੀਗੀਆਂ। ਔਰ ਸਾਗ ਦੇ ਤਾਂ ਕਿਆ ਕਹਿਣੇ ਸੀਗੇ, ਸਾਗ ਬਣਿਆ ਵੀ ਇੰਨਾ ਕੁ ਸਵਾਦ ਸੀਗਾ ਕਿ ਸੰਗਤ ਨੇ, ਕਈ ਵਿਅਕਤੀਆਂ ਨੇ ਤਾਂ ਸਾਗ ਨੂੰ ਮੈਨੂੰ ਉਮੀਦ ਆ ਵੀ ਇੰਨੇ ਚਾਅ ਨਾਲ ਖਾਧਾ ਤੇ ਸ਼ਹਿਰੀ ਲੋਕਾਂ ਨੇ ਤਾਂ ਇੰਨਾ ਕੁ ਪਸੰਦ ਕੀਤਾ। ਅਸੀਂ ਕਦੇ ਕਦੇ ਹੋਨੇ ਆ। ਆ ਵੀਰ ਨੂੰ ਮੈਂ ਪੁੱਛਿਆ, ਮੈਂ ਕਿਹਾ ਤੁਹਾਨੂੰ ਕਿਵੇਂ ਲੱਗਿਆ?
ਜ਼ੀਰਕਪੁਰ ਤੋਂ। ਤੇ ਛਕ ਰਹੇ ਆ ਲੰਗਰ? ਪਰ ਲੰਗਰ ਤਾਂ ਤੁਸੀਂ ਆਪਣੇ ਘਰੋਂ ਲੈ ਕੇ ਆਏ ਲੱਗਦੇ ਹੋ।
ਲੰਗਰ ਪਹਿਲੇ ਛਕਿਆ ਜੀ।
ਅੱਛਾ, ਆਲਰੇਡੀ ਛਕਿਆ। ਅੱਛਾ, ਇਹ ਘਰੋਂ ਵੀ ਲੈ ਕੇ ਆਏ ਹੋ ਤੇ ਇੱਥੇ ਵਾਲਾ ਵੀ ਛਕਿਆ?
ਹਾਂਜੀ, ਹਾਂ।
ਹਾਂ।
ਬਹੁਤ ਸਵਾਦ ਹੈ ਜੀ।
ਸਵਾਦ ਆ ਜੀ?
ਬਹੁਤ ਸਵਾਦ ਹੈ।
ਹਾਂ। ਕਿਵੇਂ ਲੱਗ ਰਿਹਾ ਜੀ ਮੱਕੀ ਦੀ ਰੋਟੀ ਸਰ੍ਹੋਂ ਦਾ ਸਾਗ ਖਾ ਕੇ? ਤੁਹਾਡੇ ਹੱਥ 'ਚ ਪਿੰਨੀਆਂ ਵੀ ਨੇ, ਲੱਡੂ ਵੀ ਨੇ ਬੇਸਣ ਦੇ, ਹੈ ਨਾ? ਇਹ ਕਿੱਥੋਂ ਆਏ?
घर से।
घर से। माता ने बनाया, आप बनाया है? माता ने बनाया है ना? वो लेके आए हैं, वो भी खा रहे हैं और यहाँ से लंगर भी छक रहे हैं ना? तो लंगर कैसा लगा? अभी लस्सी आ रही है। Thank you.
ਆ ਸ਼ਹਿਰੀ ਕੁੜੀਆਂ ਨੂੰ ਵੀ ਲੱਸੀ ਬੜੀ ਪਸੰਦ ਆਈ, ਜਦ ਕਿ ਹਰ ਕੋਈ ਬੰਦਾ ਜਦੋਂ ਘਰੋਂ ਤੁਰਦਾ, ਸਫ਼ਰ ਤੇ ਤੁਰਦਾ ਤੇ ਆਪਣੇ ਘਰੋਂ ਖਾਣਾ ਲੈ ਕੇ ਜਾਂਦਾ, ਮਗਰ ਫਿਰ ਲੰਗਰ ਦੇਖ ਕੇ, ਮੱਕੀ ਦੀ ਰੋਟੀ ਦੇਖ ਕੇ, ਸਰ੍ਹੋਂ ਦਾ ਸਾਗ ਦੇਖ ਕੇ ਦੁਬਾਰਾ ਭੁੱਖ ਲੱਗ ਗਈ। ਹਰ ਕਿਸੇ ਨੇ ਲੰਗਰ ਲੈ ਕੇ ਖਾਧਾ। ਕੋਈ ਇਹੋ ਜਿਹੀ ਟ੍ਰੇਨ ਦੇ ਵਿੱਚ ਬੰਦਾ ਨਹੀਂ ਸੀਗਾ ਜਿਹਨੇ ਨਹੀਂ ਖਾਧਾ। ਆਹ ਜੋੜਾ ਹੱਥਾਂ ਨਾਲ ਚੋਗ ਚੁਕਾ ਰਿਹਾ ਸੀ ਇੱਕ ਦੂਏ ਨੂੰ।
ਤੁਸੀਂ ਸੈਂਡਵਿਚ ਖਾ ਰਹੇ ਹੋ? ਸੈਂਡਵਿਚ ਤਾਂ 12 ਮਹੀਨੇ 30 ਦਿਨ ਖਾਂਦੇ ਰਹਿੰਦੇ ਹੋ, ਹੈ ਨਾ? ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਖਾਓ, ਲੱਸੀ ਪੀਓ, ਚਾਹ ਕੀ ਪੀਣੀ ਆ? ਜੀਰੇ ਵਾਲੀ ਲੱਸੀ ਆ ਰਹੀ ਆ। ਹੈਂ?
ਜਦ ਮੈਂ ਕਿਹਾ ਜੀਰੇ ਵਾਲੀ ਲੱਸੀ ਪੀ, ਕੁੜੀ ਬੜੀ ਖਿੜਖਿੜ ਹੱਸੀ ਵੀ ਜੀਰੇ ਵਾਲੀ ਲੱਸੀ, ਕਿਉਂਕਿ ਉਹਨਾਂ ਨੂੰ ਇੱਕ ਤਾਂ ਪੰਜਾਬੀ ਘੱਟ ਸਮਝ ਆਉਂਦੀ ਸੀ ਬਹੁਤੇ, ਜਿਹੜੇ ਦੂਰੋਂ ਸ਼ਹਿਰਾਂ ਚੋਂ ਆਏ ਹੋਏ ਸੀਗੇ, ਤੇ ਇਸ ਕਰਕੇ ਮੇਰੀ ਉਸ ਗੱਲ ਤੇ ਬੜਾ ਖੁਸ਼ ਹੋਏ ਨੇ। ਮਗਰ ਜਿਨ੍ਹਾਂ ਲੋਕਾਂ ਨੂੰ ਪਤਾ ਸੀ ਵੀ ਲੱਸੀ ਕੀ ਆ ਤੇ ਉਹਦੇ ਵਿੱਚ ਗੁਣ ਕੀ ਨੇ, ਤੇ ਇਹੋ ਜਿਹੀ ਜਿਹੜੀ ਕਾੜ੍ਹਨੀ ਵਾਲੀ ਲੱਸੀ ਆ, ਉਹ ਨਹੀਂ ਮਿਲ ਸਕਦੀ ਹੈਗੀ ਮੁੱਲ। ਤੁਹਾਨੂੰ ਇੱਕ ਵਧੀਆ ਸ਼ੁੱਧ ਲੱਸੀ, ਤੁਹਾਨੂੰ ਇਹੋ ਜਿਹੀ ਸਾਫ਼ ਸੁਥਰਾ ਖਾਣਾ, ਤੁਹਾਨੂੰ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਨਾਲ ਕਈ ਤਰ੍ਹਾਂ ਦੀਆਂ ਸਬਜ਼ੀਆਂ, ਦਾਲਾਂ, ਜਿਹਦਾ ਜਿਹੜਾ ਮਨ ਕਰਦਾ ਸੀ ਉਹ ਖਾ ਰਿਹਾ ਸੀ। ਬੱਚੇ ਵੀ ਖੁਸ਼ ਹੋ ਰਹੇ ਸੀ, ਮਾਵਾਂ ਆਪਣੇ ਪੁੱਤਾਂ ਨੂੰ ਖਿਲਾਉਂਦੀਆਂ ਹੋਈਆਂ ਖੁਸ਼ ਸੀਗੀਆਂ। ਜਦ ਕਿ ਟ੍ਰੇਨਾਂ ਦੇ ਵਿੱਚ ਕਿਹਾ ਜਾਂਦਾ ਹਮੇਸ਼ਾ ਕਿ ਕਿਸੇ ਦੇ ਕੋਲੋਂ ਕੁਝ ਲੈ ਕੇ ਨਾ ਖਾਓ, ਪਰ ਇਸ ਟ੍ਰੇਨ ਦੇ ਵਿੱਚ ਹਰ ਕੋਈ ਲੈ ਕੇ ਕੁਝ ਨਾ ਕੁਝ ਖਾ ਰਿਹਾ ਸੀ, ਕਿਉਂਕਿ ਹਰ ਕਿਸੇ ਨੂੰ ਪਤਾ ਸੀ ਵੀ ਛਕਾਉਣ ਵਾਲੇ ਕੌਣ ਨੇ। ਗੁਰੂ ਦੇ ਸਿੱਖ ਨੇ, ਬਾਬੇ ਨਾਨਕ ਦੇ ਸਿੱਖ ਨੇ। ਇਹ ਲੰਗਰ ਕੋਈ ਹੋਰ ਲੰਗਰ ਨਹੀਂ, ਇਹ ਬਾਬੇ ਨਾਨਕ ਦਾ ਲੰਗਰ ਆ। ਔਰ ਇਹ ਬਾਬੇ ਨਾਨਕ ਦਾ ਲੰਗਰ ਸਦਾ ਚੱਲਦਾ ਰਹਿੰਦਾ ਹੁੰਦਾ। ਇਹਨੂੰ ਅਸੀਂ ਬੇਫਿਕਰ ਹੋ ਕੇ ਛਕ ਸਕਦੇ ਹਾਂ, ਕਿਉਂਕਿ ਜਦੋਂ ਟ੍ਰੇਨ ਪੰਜਾਬ ਦੇ ਵਿੱਚ ਆ ਵੜਦੀ ਆ ਨਾ, ਤਾਂ ਇਹ ਮਨਾਂ ਦੇ ਵਿੱਚ ਆਏ ਜਾਂਦਾ ਕਿ ਹੁਣ ਲੰਗਰ ਸ਼ੁਰੂ ਹੋ ਜਾਣੇ ਨੇ। ਇੱਥੇ ਸਾਨੂੰ ਕਦੇ ਵੀ, ਅਸੀਂ ਕਿਸੇ ਵੀ ਤਰੀਕੇ ਨਾਲ ਭੁੱਖੇ ਨਹੀਂ ਰਹਿ ਸਕਦੇ, ਅਸੀਂ ਭੁੱਖੇ ਨਹੀਂ ਮਰ ਸਕਦੇ, ਕਿਉਂਕਿ ਪੰਜਾਬ ਦੇ ਵਿੱਚ ਦਾਨੀ ਸੱਜਣ, ਲੰਗਰ ਲੱਗਣਾ ਹੈ, ਕਦੇ ਬੰਦ ਨਹੀਂ ਹੁੰਦੇ। ਅਸੀਂ ਤਾਂ ਪੰਜਾਬ ਦਾ ਛੱਡੋ, ਜੇ ਕਿਤੇ ਬਿਪਤਾ ਆਉਂਦੀ ਆ, ਤਕਲੀਫ ਹੁੰਦੀ ਆ, ਦੁੱਖ ਹੁੰਦਾ, ਤਾਂ ਅਸੀਂ ਤਾਂ ਉੱਥੇ ਜਾ ਕੇ ਲੰਗਰ ਲਾ ਦਿੰਦੇ ਹਾਂ ਜਿੱਥੇ ਹੜ੍ਹ ਪਾਣੀ ਆਉਂਦੇ ਨੇ, ਜਿੱਥੋਂ ਉਹਨਾਂ ਦੀਆਂ ਸਰਕਾਰਾਂ ਵੀ ਆਪਣਾ ਲੋਕਾਂ ਨੂੰ ਮਰਦਾ ਛੱਡ ਦਿੰਦੀਆਂ ਨੇ। ਪਰ ਇੱਕ ਸਰਦਾਰ ਸਿੱਖ ਲੋਕ ਅਤੇ ਗੁਰੂ ਦੇ ਸਿੰਘ ਲੋਕ ਇਹ ਕਦੇ ਵੀ ਅਤੇ ਪੰਜਾਬੀ ਕਦੇ ਵੀ ਕਿਸੇ ਨੂੰ ਭੁੱਖਾ ਨਹੀਂ ਦੇਖ ਸਕਦੇ। ਲੋੜਵੰਦ ਦੀ ਮਦਦ ਕਰਨਾ ਸਾਡੇ ਖੂਨ ਦੇ ਵਿੱਚ ਆ ਅਤੇ ਅਸੀਂ ਮਦਦ ਕਰਦੇ ਆ। ਔਰ ਜਿਨ੍ਹਾਂ ਵਿਅਕਤੀਆਂ ਦੇ ਕੋਲ ਕਈ ਵਾਰੀ ਆਪਾਂ ਖਾਣਾ ਨਹੀਂ ਲੈ ਕੇ ਜਾਂਦੇ ਅਤੇ ਆਪਾਂ ਆਸ ਕਰਦੇ ਹਾਂ ਵੀ ਚਲੋ ਟ੍ਰੇਨ 'ਤੇ ਜਾਂ ਸਟੇਸ਼ਨ 'ਤੇ ਆਪਾਂ ਨੂੰ ਕੁਛ ਨਾ ਕੁਛ ਮਿਲ ਜੂਗਾ ਖਾਣ ਨੂੰ, ਉਹਨਾਂ ਵਿਅਕਤੀਆਂ ਨੂੰ ਜਦੋਂ ਖਾਣਾ ਮਿਲਿਆ, ਇੰਨਾ ਵਧੀਆ ਲੰਗਰ ਮਿਲਿਆ, ਅਤੇ ਉਹ ਤਾਂ ਖੁਸ਼ ਹੋ ਗਏ, ਉਹ ਤਾਂ ਧੰਨ ਧੰਨ ਹੋ ਗਏ, ਬਾਗੋ ਬਾਗ ਹੋ ਗਏ। ਕਈ ਵਿਅਕਤੀ ਆਪਣੇ ਘਰੋਂ ਲੈ ਕੇ ਆਏ ਸੀ, ਉਹਦੇ ਬਾਵਜੂਦ ਵੀ ਜਿਹੜਾ ਖਾਣਾ ਇੱਥੋਂ ਲੈ ਲੈ ਕੇ ਖਾ ਰਹੇ ਸੀਗੇ। ਬੱਚਿਆਂ ਵਾਸਤੇ ਵੀ ਜਿਹੜੀਆਂ ਪਕੌੜੀਆਂ, ਬਦਾਣਾ ਜਾਂ ਬਿਸਕੁਟ ਜਾਂ ਟੌਫੀਆਂ, ਉਹਨਾਂ ਦੇ ਬੜਾ ਖੁਸ਼ ਹੋ ਰਹੇ।
बेटा, लस्सी भी है? आज भी है, पहले भी पी है कभी?
ਕੁੜੀਆਂ ਨੂੰ ਨਹੀਂ ਪਤਾ।
हाँ, ताई है ना। हाँ, कहाँ से हो आप? बंगाल से। हाँ, ये छाछ है ना? हाँ, आपने पहले छाछ पी है? पी है ना? तो आज कैसी लग रही है पंजाब की छाछ? है, अच्छी लग रही है। तो आपको क्या लगता था कि ऐसे रेल में कोई लंगर शुरू हो जाएगा?
नहीं, ये तो नहीं पता।
ये नहीं पता था ना?
ਸੇਵਾ ਹੈ, ਸੇਵਾ।
कभी किसी स्टेट में ऐसा देखा है? नहीं देखा ना? जा रहे हो सफर में वो है ना, भूख लगी है वो, तो वो आनंदमयी खाना मिल जाए, है ना? हाँ। आपको हमेशा ट्रेन में चोर मिलेंगे, है ना? कोई लूटता मिलेगा किसी और स्टेट में, है ना? मगर पंजाब में बांटता मिलेगा। बांटते हैं ना? हाँ, बंगाली भी बहुत अच्छे होते हैं। हाँ, जोधे जोधे लोग होते हैं, संघर्षी लोग हैं। पंजाब और बंगाल एक ही, जिसको कहते हैं ना, एक ही ब्लड है उनका, एक ही तरह के लोग हैं वो। हाँ, ऐसी बात नहीं है, बंगाल बहुत संघर्षी लोगों में एक है। हाँ, ताही तो दोनों पूरे इंडिया में जब डिवाइड हुआ तो सिर्फ दो स्टेटें अलग की गई है, तो एक बंगाल और एक पंजाब। क्यों? क्योंकि दोनों ही मजबूत हैं।
ਕੁੜੀ ਨੂੰ ਪੰਜਾਬੀ ਬੰਦੇ ਦੇ ਮੂੰਹ ਤੋਂ ਹਿੰਦੀ ਇੰਨੀ ਕੁ ਵਧੀਆ ਲੱਗ ਰਹੀ ਸੀਗੀ, ਔਰ ਜਦੋਂ ਉਹਨੂੰ ਮੈਂ ਉਹਦੇ ਸਟੇਟ ਦੀ ਸਿਫਤ ਕੀਤੀ ਕਿ ਪੰਜਾਬ ਅਤੇ ਬੰਗਾਲੀ ਇੱਕੋ ਜਿਹੇ ਹੀ ਹੁੰਦੇ ਨੇ, ਸੰਘਰਸ਼ੀ ਲੋਕ ਹੁੰਦੇ ਨੇ, ਬੜਾ ਹੀ ਖੁਸ਼ ਹੋਈ ਵੀ ਮੇਰੀ ਸਟੇਟ ਦੀ ਵੀ ਗੱਲ ਕੀਤੀ ਆ, ਮੇਰੇ ਬਾਰੇ ਵੀ ਗੱਲ ਕੀਤੀ ਆ। ਤਾਂ ਵੀ ਉਹ ਸਿਫਤ ਜੀ ਹਰ ਕਿਸੇ ਬੰਦੇ ਨੂੰ ਚੰਗੀ ਲੱਗਦੀ ਆ। ਪਰ ਸੱਚੀ ਵੀ ਗੱਲ ਆ, ਕਿਉਂਕਿ ਜਿਹੜੇ ਬੰਗਾਲੀ ਲੋਕ ਨੇ ਅਤੇ ਪੰਜਾਬੀ ਲੋਕ ਨੇ, ਇੱਕ ਤਸੀਰ ਦੇ ਲੋਕ ਨੇ, ਸੰਘਰਸ਼ੀ ਲੋਕ ਨੇ, ਲੜਨ ਵਾਲੇ ਲੋਕ ਨੇ, ਆਜ਼ਾਦ ਸੁਭਾਸ਼ ਚੰਦਰ ਬੋਸ ਜੀ ਨੇ ਇੱਕ ਸੈਨਾ ਬਣਾਈ ਸੀਗੀ ਜਿਹਨੇ ਕ੍ਰਾਂਤੀ ਛੇੜੀ ਸੀਗੀ, ਤੇ ਇੱਧਰੋਂ ਪੰਜਾਬੀ ਸੀਗੇ, ਇਹ ਰੋਜ਼ ਸੰਘਰਸ਼ ਕਰਦੇ ਸੀਗੇ, ਅਲੱਗ-ਅਲੱਗ ਤਰੀਕੇ ਨਾਲ ਆਪਣੀ ਜਿੱਤ ਪ੍ਰਾਪਤ ਕਰਦੇ ਸੀਗੇ। ਇਹ ਨੇ ਜੀ ਜਗਦੇਵ ਸਿੰਘ ਜੀ, ਮੇਰੇ ਮਾਸੜ ਜੀ, ਜਿਹੜੇ ਮੈਨੂੰ ਲੈ ਕੇ ਗਏ ਸੀਗੇ, ਤੇ ਉਹਨਾਂ ਦੇ ਸਾਥੀ ਨਾਲ ਖੜ੍ਹੇ ਸੀਗੇ। ਤੇ ਹਰ ਵਿਅਕਤੀ ਆਹ ਦੇਖੋ, ਆਹਾ ਹਾ, ਆਹ ਰੂਹਾਂ। ਤੇ ਨਾਲ ਦੀ ਨਾਲ ਕਮਾਲ ਦੀ ਗੱਲ ਇਹ ਸੀਗੀ ਕਿ ਗੰਦ ਜਮਾਂ ਹੀ ਨਹੀਂ ਪਾਇਆ ਗਿਆ ਟ੍ਰੇਨ ਦੇ ਵਿੱਚ। ਇਹ ਨਹੀਂ ਵੀ ਟ੍ਰੇਨ ਗੰਦੀ ਕਰ ਦਿੱਤੀ ਗਈ, ਲੰਗਰ ਛਕ ਲਿਆ, ਬੋਤਲਾਂ ਸੁੱਟਤੀਆਂ ਹੋਣਗੀਆਂ, ਨਾ। ਨਾਲ ਦੀ ਨਾਲ ਸੇਵਾਦਾਰ ਲੱਗੇ ਹੋਏ ਸੀਗੇ ਕਿ ਨਾਲ ਦੀ ਨਾਲ ਇਕੱਠਾ ਕਰੀ ਜਾਵੇ। ਜਦੋਂ ਆਪਾਂ ਨੇ ਵੀ ਫਿਰ ਵਾਰੀ ਆਈ ਵੀ ਆਪਾਂ ਵੀ ਮੱਕੀ ਦੀ ਰੋਟੀ ਸਰ੍ਹੋਂ ਦੇ ਸਾਗ ਨੂੰ ਪਏ ਟੁੱਟ ਕੇ, ਖਾਣ ਨੂੰ ਤਾਂ ਬਹੁਤ ਕੁਛ ਸੀ, ਪਰ ਮੈਂ ਵੀ ਇੱਕੋ ਗੱਲ ਕਹੀ, ਮੈਂ ਯਾਰ ਮੈਨੂੰ ਤਾਂ ਮੱਕੀ ਦੀ ਰੋਟੀ ਖਾਣੀ ਆ, ਹੋਰ ਆਪਾਂ ਨੇ ਕੁਛ ਨਹੀਂ ਖਾਣਾ। ਸਟੇਸ਼ਨ 'ਤੇ ਉਤਰਦੇ ਸੀ, ਉੱਥੇ ਲੰਗਰ ਸ਼ੁਰੂ ਹੋ ਜਾਂਦਾ ਸੀਗਾ ਵਰਤਾਉਣਾ। ਤਾਂ ਆਪਾਂ ਵੀ ਤ੍ਰਿਪਤ ਹੋ ਗਏ, ਆਪਾਂ ਨੇ ਵੀ ਫਿਰ ਕਿਹਾ ਵੀ ਲੰਗਰ ਬਹੁਤ ਵਧੀਆ ਬਣਿਆ, ਕਿਉਂਕਿ ਖਾ ਕੇ ਆਪ ਦੇਖਣਾ ਜ਼ਰੂਰੀ ਸੀਗਾ। ਹਰ ਗਰੀਬ ਦੇ ਮੂੰਹ 'ਚ ਪਿਆ, ਅਮੀਰ ਦੇ ਮੂੰਹ 'ਚ ਪਿਆ, ਏਸੀ ਦੀ ਟਿਕਟ ਲੈਣ ਵਾਲੇ ਦੇ ਮੂੰਹ 'ਚ ਵੀ ਪਿਆ ਤੇ ਜਨਰਲ ਟਿਕਟ ਦੇ ਵਿੱਚ ਜਾਣ ਵਾਲੇ ਦੇ ਮੂੰਹ 'ਚ ਵੀ ਪਿਆ ਲੰਗਰ। ਤੇ ਉਹ ਲੰਗਰ ਨੂੰ ਖਾ ਕੇ ਜਿਹੜੇ ਲੋਕ ਖੁਸ਼ ਹੋਏ ਨੇ ਤੇ ਰਾਮਦਾਸ ਜੀ ਦਾ ਨਾਮ ਸਿਮਰਨ ਜਪਿਆ ਕਿ ਵੀ ਧੰਨ ਧੰਨ ਰਾਮਦਾਸ ਜੀ, ਜਿਹਦੀ ਇਹੋ ਜਿਹੀ ਸਿੱਖੀ, ਬਾਬੇ ਨਾਨਕ ਦੀ ਸਿੱਖੀ, ਦਸਾਂ ਗੁਰੂਆਂ ਦੀ, ਸਾਡੇ ਪੰਜਾਂ ਪਿਆਰਿਆਂ ਦੀ ਜਾਂ 40 ਮੁਕਤੀਆਂ ਦੀ, ਸਾਰਿਆਂ ਦਾ ਨਾਮ ਜਪਿਆ ਗਿਆ। ਤੇ ਹਰ ਇੱਕ ਬੰਦੇ ਦੀ ਵਾਹ ਵਾਹ ਕਰਦਾ ਸੀਗਾ ਕਿ ਵਾਹ ਤੇ ਧੰਨ ਆ ਤੁਹਾਡੀ ਸਿੱਖੀ ਤੇ ਧੰਨ ਨੇ ਤੁਹਾਡੇ ਸੇਵਾਦਾਰ। ਮੈਂ ਬੱਚਿਆਂ ਦੇ ਵਿੱਚ ਜਿਹੜੀ ਸੇਵਾ ਭਾਵਨਾਵਾਂ ਦੇਖੀ, ਜਿਹੜੇ ਸ਼ਰਧਾ ਨਾਲ ਉਹ ਲੰਗਰ ਛਕਾ ਰਹੇ ਸੀ, ਮੈਂ ਕਹਿੰਦਾ ਖੁਸ਼ ਹੋ ਗਏ। ਤੇ ਜਦੋਂ ਫਿਰ ਗੁਰੂ ਦੀ ਨਗਰੀ ਆ ਗਈ, ਸਿਫਤੀ ਦਾ ਘਰ ਅੰਮ੍ਰਿਤਸਰ, ਸ੍ਰੀ ਅੰਮ੍ਰਿਤਸਰ ਸਾਹਿਬ ਜਦੋਂ ਪਹੁੰਚ ਗਏ ਸਟੇਸ਼ਨ ਤੇ, ਮਨ ਖੁਸ਼ ਹੋ ਗਿਆ ਕਿ ਸਾਡਾ ਅੱਜ ਦਾ ਆਉਣਾ ਸਫਲ ਹੋ ਗਿਆ ਤੇ ਅਸੀਂ ਉੱਥੇ ਜਗ੍ਹਾ ਤੇ ਪਹੁੰਚ ਕੇ ਮੇਰੇ ਰਾਮਦਾਸ ਦੀ ਨਗਰੀ 'ਚ ਪਹੁੰਚ ਗਏ, ਜਿੱਥੇ ਅਸੀਂ ਅੱਜ ਸੀਸ ਝੁਕਾਵਾਂਗੇ। ਆਪਣਾ ਜਿਹੜਾ ਮਨ ਦੇ ਵਿੱਚ ਆ ਉਹ ਭਾਵਨਾ ਲੈ ਕੇ ਆਏ ਆ, ਉਹ ਆਪਣੇ ਗੁਰੂ ਨੂੰ ਆ ਕੇ ਪ੍ਰਗਟ ਕਰਾਂਗੇ ਔਰ ਸਾਡਾ ਗੁਰੂ ਸਾਡੀਆਂ ਭਾਵਨਾਵਾਂ ਨੂੰ ਸਮਝੂਗਾ ਤੇ ਸਾਡੇ ਘਰਾਂ ਦੇ ਵਿੱਚ ਜਿਹੜੀਆਂ ਦੁੱਖ ਤਕਲੀਫਾਂ ਨੇ, ਕਸ਼ਟ ਨੇ, ਉਹਨਾਂ ਨੂੰ ਦੂਰ ਕਰੂਗਾ। ਇਹ ਭਾਵਨਾਵਾਂ ਲੈ ਕੇ ਜਦੋਂ ਸੰਗਤ ਉੱਥੇ ਪਹੁੰਚਦੀ ਹੈ ਨਾ, ਤੇ ਮੇਰਾ ਰਾਮਦਾਸ ਕਿਸੇ ਨੂੰ ਖਾਲੀ ਹੱਥ ਮੋੜਦਾ ਵੀ ਨਹੀਂ ਹੈਗਾ। ਸੰਗਤ ਕੋਈ ਸਟੇਸ਼ਨਾਂ ਤੋਂ ਆਟੋ ਲੈ ਲੈਂਦੀ ਆ, ਕੋਈ ਤੁਰ ਕੇ ਹੋ ਜਾਂਦੀ ਆ ਸੰਗਤ। ਜਿਹੋ ਜਿਹੀ ਜਿਹੋ ਜਿਹੀ ਉਹਦੇ ਮਨ 'ਚ ਭਾਵਨਾ ਹੁੰਦੀ ਆ, ਉਸ ਉਸ ਤਰੀਕੇ ਨਾਲ ਜਿਹੜਾ ਉਹ ਬੰਦਾ ਸ੍ਰੀ ਦਰਬਾਰ ਸਾਹਿਬ ਪਹੁੰਚਦਾ। ਔਰ ਜਦੋਂ ਦਰਬਾਰ ਸਾਹਿਬ ਪਹੁੰਚ ਜਾਂਦਾ ਤਾਂ ਜਿਵੇਂ ਹੀ ਦਰਸ਼ਨ ਕਰਦਾ ਨਾ, ਪਹਿਲਾਂ ਤਾਂ ਦਰਬਾਰ ਸਾਹਿਬ ਪਹੁੰਚਦੀ ਸਾਰੇ ਸ਼ਹਿਰ ਦੇ ਅੰਦਰ ਐਂਟਰ ਹੁੰਦੀ ਸਾਰੇ ਤੁਹਾਨੂੰ ਇੰਨੀ ਕੁ ਸਫਾਈ ਤੇ ਚੰਗੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਸ਼ਹਿਰ ਇੱਕੋ ਜਿਹਾ ਦੇਖਣ ਨੂੰ ਮਿਲਦਾ। ਤੇ ਜਦੋਂ ਤੁਸੀਂ ਬਿਲਕੁਲ ਹੀ ਉੱਥੇ ਪਹੁੰਚ ਜਾਂਦੇ ਹੋ ਜਿੱਥੋਂ ਦਰਬਾਰ ਸਾਹਿਬ ਦੀ ਸ਼ੁਰੂਆਤ ਹੋ ਜਾਂਦੀ ਆ, ਤੇ ਉੱਥੇ ਜਾ ਕੇ ਤਾਂ ਕਮਾਲ ਦੀ ਦ੍ਰਿਸ਼ ਆ ਵੀ ਇੰਨੀ ਕੁ ਸਫਾਈ ਆ, ਇੰਨੇ ਕੁ ਖੂਬਸੂਰਤ ਤਰੀਕੇ ਨਾਲ।
ਇਹਦੇ ਵਿੱਚ ਮੈਂ ਸਿਫਤ ਕਰਦਾ ਅਕਾਲੀ ਦੀ ਸਰਕਾਰ ਦੀ, ਬਾਦਲ ਸਰਕਾਰ ਦੀ, ਜਿਨ੍ਹਾਂ ਨੇ ਇਹਦੀ ਦਿੱਖ ਨੂੰ ਬਹੁਤ ਸੋਹਣਾ ਬਣਾਇਆ। ਇੱਥੇ ਕਰੋੜਾਂ ਰੁਪਈਏ ਖਰਚ ਕੀਤੇ ਨੇ, ਕਿਉਂਕਿ ਪੰਜਾਬ ਦੇ ਵਿੱਚ ਇਸ ਜਗ੍ਹਾ ਦੇ ਵਿੱਚ ਦਰਬਾਰ ਸਾਹਿਬ ਮੱਥਾ ਟੇਕਣ ਪੂਰੀ ਦੁਨੀਆ ਤੋਂ ਲੋਕ ਆਉਂਦੇ ਨੇ, ਤਾਂ ਉੱਥੋਂ ਦਾ ਜਿਹੜਾ ਇਹ ਦਿਲ ਖਿੱਚ ਆਨੰਦਮਈ ਨਜ਼ਾਰਾ ਉਹ ਦਿਖਣਾ ਚਾਹੀਦਾ ਸੀ ਤੇ ਉਹ ਦਿਖਦਾ ਵੀ ਆ, ਦਿਖਾਈ ਵੀ ਦਿੰਦਾ। ਇਹਦੇ ਵਿੱਚ ਮੈਂ ਸਰਕਾਰ ਦੀ ਸਿਫਤ ਵੀ ਕਰਦਾ, ਬਾਦਲ ਸਾਹਿਬ ਦੀ ਸਿਫਤ ਵੀ ਕਰਦਾ। ਤੇ ਉਂਝ ਤਾਂ ਚਲੋ ਬਾਕੀ ਕਾਰਜ ਤਾਂ ਆਪਾਂ ਸਾਰੇ ਜਾਣਦੇ ਹੀ ਆ। ਤੇ ਵੱਖ-ਵੱਖ ਸਟੇਟਾਂ ਤੋਂ ਆਈ ਹੋਈ ਸੰਗਤ ਇਸ ਇਲਾਕੇ ਦੇ ਵਿੱਚ ਆ ਕੇ, ਦਰਬਾਰ ਸਾਹਿਬ ਦੇ ਨਜ਼ਦੀਕ ਆ ਕੇ ਬਹੁਤ ਅੱਛਾ ਮਹਿਸੂਸ ਕਰਦੀ ਆ ਵੀ ਕਿਆ ਬਾਤ ਹੈ। ਪਰ ਜਦੋਂ ਦਰਬਾਰ ਸਾਹਿਬ ਦੇ ਕੋਲ ਚਲੇ ਜਾਂਦੀ ਆ, ਫਿਰ ਗੋਲਡਨ ਟੈਂਪਲ ਨੂੰ ਜਦੋਂ ਦੇਖਦੀ ਆ, ਤਾਂ ਉੱਥੇ ਤਾਂ ਫਿਰ ਆਨੰਦਮਈ ਹੋ ਜਾਂਦੀ ਆ। ਕੁਝ ਲੋਕ ਜਲ੍ਹਿਆਂ ਵਾਲੇ ਬਾਗ 'ਚ ਵੀ ਜਾਂਦੇ ਨੇ, ਉੱਥੇ ਵੀ ਜਾ ਕੇ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਦੇ ਨੇ, ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਨੇ ਜਿਨ੍ਹਾਂ ਨੇ ਸ਼ਹੀਦੀ ਦਿੱਤੀ ਹੋਈ ਆ ਦੇਸ਼ ਲਈ ਤੇ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਤੇ ਉਹਨਾਂ ਨੂੰ ਵੀ ਯਾਦ ਕਰਦੇ ਨੇ। ਤੇ ਜਦੋਂ ਬੰਦਾ ਦਰਬਾਰ ਸਾਹਿਬ ਆ ਜਾਂਦਾ, ਫਿਰ ਤਾਂ ਉਹ ਆਨੰਦ 'ਚ ਭਰ ਜਾਂਦਾ। ਉਹਨੂੰ ਐਂ ਲੱਗਦਾ ਕਿ ਅਸੀਂ ਮਤਲਬ ਪਤਾ ਨਹੀਂ ਕਿਹੜੀਆਂ ਖੁਸ਼ੀਆਂ ਪ੍ਰਾਪਤ ਕਰ ਲਈਆਂ। ਕੜਾਕੇ ਦੀ ਗਰਮੀ, ਇਕੱਠ ਇੰਨਾ ਕਿ ਸਾਹ ਲੈਣਾ ਵੀ ਮੁਸ਼ਕਲ ਹੋਇਆ ਪਿਆ ਸੀ। ਕੁਦਰਤੀ ਉਸ ਦਿਨ ਥੋੜ੍ਹੀ ਜਿਹੀ ਨਰਮਾਈ ਸੀਗੀ, ਬੱਦਲਬਾਈ ਸੀ। ਇਸ ਵਾਰ ਸ਼ਾਇਦ ਰੱਬ ਵੀ ਜ਼ਿਆਦਾ ਖੁਸ਼ ਆ ਤੇ ਇਸ ਕਰਕੇ ਹੀ ਐਤਕੀ ਮੀਂਹ ਵੀ ਬਹੁਤ ਪੈ ਰਹੇ ਨੇ, ਤੇ ਉੱਦਣ ਵੀ ਹਲਕਾ ਹਲਕਾ ਜਿਹਾ ਜਿਹੜਾ ਬੱਦਲਬਾਈ ਸੀਗੀ। ਬਸ ਜਦੋਂ ਫਿਰ ਦਰਬਾਰ ਸਾਹਿਬ ਦੇ ਦਰਸ਼ਨ ਕੀਤੇ, ਉਸ ਦਰ ਦੇ ਦਰਸ਼ਨ ਕੀਤੇ, ਤੇ ਆਪਣੇ ਆਪ ਆਟੋਮੈਟਿਕਲੀ ਹਰ ਕਿਸੇ ਦਾ ਸਿਰ ਝੁਕ ਜਾਂਦਾ ਜਿਵੇਂ ਹੀ ਉਹ ਦਰਬਾਰ ਸਾਹਿਬ 'ਚ ਐਂਟਰ ਕਰਦਾ। ਦਰਬਾਰ ਸਾਹਿਬ ਸੰਗਤਾਂ ਨੂੰ ਦੇਖ ਦੇਖ ਕੇ ਬੰਦਾ ਨਿਹਾਲ ਹੁੰਦਾ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਆਈ ਹੋਈ ਸੰਗਤ ਆ, ਉਹ ਗੁਰੂ ਘਰ ਨੂੰ ਸੀਸ ਝੁਕਾ ਰਹੀ ਆ, ਆਪਣੇ ਸ਼ਰਧਾ ਦੇ ਫੁੱਲ ਭੇਟ ਕਰ ਰਹੀ ਆ, ਆਪਣੇ ਮਨ ਦੇ ਵਿੱਚ ਆਈਆਂ ਭਾਵਨਾਵਾਂ ਨੂੰ ਪ੍ਰਗਟ ਕਰ ਰਹੀ ਆ। ਚਾਰੇ ਪਾਸੇ ਬਾਣੀ ਦਾ ਜਿਹੜਾ ਉਹ ਪ੍ਰਭਾਵ ਵਗ ਰਿਹਾ, ਦਰਿਆ ਵਗ ਰਿਹਾ, ਤੇ ਉਹਨੂੰ ਸੁਣ ਸੁਣ ਕੇ ਨਿਹਾਲ ਹੋ ਰਹੀ ਆ। ਇਹ ਦੁੱਖ ਭੰਜਣੀ ਬੇਰੀ ਦੇ ਥੱਲੇ ਇਸ਼ਨਾਨ ਕਰਕੇ ਲੋਕ ਆਪਣੇ ਦੁੱਖ ਕੱਟਦੇ ਨੇ, ਤੇ ਹਰ ਕਿਸੇ ਮਨ ਦੇ ਵਿੱਚ ਇਸ਼ਨਾਨ ਕਰਨ ਦੀ ਇੱਛਾ ਆਪਣੇ ਆਪ ਜਾਗ ਜਾਂਦੀ ਆ। ਪਹਿਲਾਂ ਕੁਝ ਲੋਕ ਪਹਿਲਾਂ ਇਸ਼ਨਾਨ ਬਾਹਰੋਂ ਟੂਟੀਆਂ ਰਾਹੀਂ ਕਰਕੇ ਫਿਰ ਸਰੋਵਰ ਵਿੱਚ ਜਾਂਦੇ ਨੇ, ਤੇ ਕੁਝ ਲੋਕ ਸਰੋਵਰ ਸਾਹਿਬ ਤੋਂ ਇਸ਼ਨਾਨ ਕਰਕੇ ਦੁਬਾਰਾ ਟੂਟੀਆਂ ਥੱਲੇ ਇਸ਼ਨਾਨ ਕਰਦੇ ਨੇ, ਤੇ ਐਨ ਪੂਰੇ ਸੰਤੁਸ਼ਟ ਹੋ ਕੇ ਲੋਕ, ਸਾਫ਼ ਹੋ ਕੇ ਲੋਕ ਫਿਰ ਦਰਬਾਰ ਸਾਹਿਬ ਨੂੰ ਜਾਂਦੇ ਨੇ। ਚਾਰੇ ਪਾਸੇ ਬੌਲੀਆਂ ਬਣੀਆਂ ਹੋਈਆਂ ਨੇ, ਉੱਥੋਂ ਪਾਣੀ ਦਾ ਜਲ ਛਕਦੇ ਨੇ, ਤੇ ਜਲ ਛਕ ਕੇ ਆਪਣੇ ਆਪ ਨੂੰ ਜਿਹੜੀ ਥਕਾਨ ਆ ਉਹ ਵੀ ਦੂਰ ਹੁੰਦੀ ਆ। ਤੇ ਇੱਕ ਦਰਬਾਰ ਸਾਹਿਬ ਦੇ ਅੰਦਰੋਂ ਹਰ ਕਿਸੇ ਦੇ ਮਨ 'ਚ ਹੁੰਦਾ ਕਿ ਮੈਂ ਉੱਥੋਂ ਜਲ ਛਕਾਂ, ਮੈਂ ਉੱਥੋਂ ਅੰਮ੍ਰਿਤ ਛਕਾਂ, ਤਾਂ ਉਹ ਅੰਮ੍ਰਿਤ, ਉਹ ਪਾਣੀ, ਉਹ ਜਲ ਉੱਥੋਂ ਛਕ ਕੇ ਨਿਹਾਲ ਹੁੰਦੀ ਆ। ਔਰ ਸਫਾਈ ਨਾਲ ਦੀ ਨਾਲ ਭਾਂਡੇ ਚੱਕ ਚੱਕ ਕੇ ਉੱਥੇ ਆਲੇ ਦੁਆਲੇ ਸਫਾਈਆਂ ਹੋ ਰਹੀਆਂ ਨੇ, ਬੀਬੀਆਂ ਸੇਵਾ ਲੈ ਰਹੀਆਂ ਨੇ।
ਹਰ ਵਿਅਕਤੀ ਸੇਵਾ ਦਾ ਬੜਾ ਲਾਹਾ ਲੈਂਦਾ। ਜਿਹੜਾ ਵੀ ਵਿਅਕਤੀ ਉੱਥੇ ਜਾਂਦਾ, ਉਹਦੀ ਮਨ 'ਚ ਇੱਛਾ ਹੁੰਦੀ ਆ ਕਿ ਮੈਂ ਆਇਆ ਦਰਬਾਰ ਸਾਹਿਬ ਤਾਂ ਮੈਂ ਸੇਵਾ ਕਰਕੇ ਜਾਵਾਂ। ਇਸ ਵਾਰ ਆਪਣੀ ਸੰਗਤ ਨਾਲ ਦਰਸ਼ਨ ਕਰਨ ਦਾ ਆਨੰਦ ਹੀ ਵੱਖਰਾ ਆਇਆ। ਸੋ ਮੈਨੂੰ ਜਰੂਰ ਦੱਸਿਓ ਵੀ ਕਿਹੜੇ ਕਿਹੜੇ ਵਿਅਕਤੀ ਕੌਣ ਜਿਹੜੇ ਸਾਡੇ ਇਲਾਕੇ ਦੇ ਨੇ, ਸਮਰਾਲੇ ਇਲਾਕੇ ਦੇ ਨੇ, ਜਿੰਨੇ ਵੀ ਖਮਾਣੋ, ਮਾਛੀਵਾੜਾ, ਕਿਹੜੇ ਦਿਨ ਤੁਸੀਂ ਜਾਂਦੇ ਹੋ, ਐਤਵਾਰ ਨੂੰ ਜਾਂਦੇ ਹੋ ਜਾਂ ਸੰਗਰਾਂਦ ਤੇ ਜਾਂਦੇ ਹੋ, ਤੇ ਜਰੂਰ ਕਮੈਂਟ ਕਰਕੇ ਦੱਸਣੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ।